ਤੂੰ 2 ਲੱਖ ਰੁਪਏ ਦਾ ਅਨਾਉਂਸ ਕਰਕੇ ਤੂੰ ਗਰੀਬਾਂ ਦੇ ਨਾਲ, ਲੋਕਾਂ ਨਾਲ ਮਜ਼ਾਕ ਕਰ ਰਿਹਾ। ਮੁੱਖ ਮੰਤਰੀ ਸਾਹਿਬ, ਇਦਾਂ ਨਾ ਕਰੋ ਤੁਸੀਂ। ਤੁਸੀਂ ਤਾਂ ਕਹਿੰਦੇ ਸੀ ਅਸੀਂ ਸਾਰਿਆਂ ਦਾ ਮੁਆਵਜ਼ਾ ਜੋ ਬਣਦਾ ਹੋਇਆ ਉਹ ਦਿਆ ਕਰਾਂਗੇ। ਮੈਂ ਪੰਜਾਬ, ਅਰੇ ਯਾਰ ਭਗਵੰਤ ਮਾਨ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਲੋਕ ਮਰ ਗਏ, ਲੋਕ ਮਰ ਰਹੇ ਨੇ, ਝੁਲਸੇ ਪਏ ਨੇ, ਤੂੰ ਸਿਵਲ ਹਸਪਤਾਲ 'ਚ ਲੋਕਾਂ ਨੂੰ ਰੱਖਿਆ ਹੋਇਆ। ਤੈਨੂੰ ਤਾਂ ਮੈਂ ਲੰਟਾਂ 'ਚ ਹੈਲੀਕਾਪਟਰਾਂ ਦੇ ਰਾਹੀਂ ਉੱਥੇ ਦਿੱਲੀ ਸ਼ਿਫਟ ਕਰਨੇ ਚਾਹੀਦੇ ਸਾਰੇ ਪੇਸ਼ੈਂਟ। ਤੈਨੂੰ ਮੈਕਸ 'ਚ ਭੇਜਣੇ ਚਾਹੀਦੇ, ਤੈਨੂੰ ਫੋਰਟਿਸ ਭੇਜਣੇ ਚਾਹੀਦੇ, jalandhar ਕੈਪੀਟਲ ਜਾਂ ਹੋਰ ਵੱਡੇ ਵੱਡੇ ਹਸਪਤਾਲਾਂ 'ਚ ਭੇਜਣੇ ਚਾਹੀਦੇ ਆ।
ਤੇ ਖਰਚਾ ਜ਼ਿਆਦਾ ਹੋ ਜਾਏਗਾ।
ਅਰੇ ਵੀ ਖਰਚਾ ਜ਼ਿਆਦਾ ਹੋਵੇਗਾ ਤਾਂ ਸਰਕਾਰ ਨੂੰ ਟੈਕਸ ਕਾਹਦੇ ਵਾਸਤੇ ਦਿੰਨੇ ਅਸੀਂ? ਪੈਸਾ ਕਾਹਦੇ ਵਾਸਤੇ ਦਿੰਨੇ ਸਰਕਾਰ ਨੂੰ? ਇਸ ਕਰਕੇ ਦਿੰਨੇ ਨਾ, ਚਾਹ ਦੀ ਪੱਤੀ ਤੇ ਵੀ ਟੈਕਸ ਦੇ ਕੇ ਉਹਨੇ ਕਿ ਸਰਕਾਰ ਰੀਹੈਬਿਲਿਟੇਸ਼ਨ ਦੇ ਪ੍ਰਬੰਧ ਕਰੇ। ਮੁੱਖ ਮੰਤਰੀ ਨੂੰ ਇੱਥੇ ਆਉਣਾ ਚਾਹੀਦਾ, ਮ੍ਰਿਤਕ ਪਰਿਵਾਰਾਂ ਨੂੰ 5 ਕਰੋੜ ਰੁਪਈਆ ਮਿਲਣਾ ਚਾਹੀਦਾ। ਅੱਜ ਇਮੀਡੀਏਟ ਉਹਨਾਂ ਜਿੰਨੇ ਵੀ ਝੁਲਸੇ ਹੋਏ ਸਾਡੇ ਵਿਅਕਤੀ ਜਿਹੜੇ ਸੜੇ ਪਏ ਨੇ, ਉਹਨਾਂ ਨੂੰ ਮੇਦਾਂਤਾ ਦਿੱਲੀ ਭੇਜੋ, ਉਹਨਾਂ ਨੂੰ ਫੋਰਟਿਸ ਭੇਜੋ, ਉਹਨਾਂ ਨੂੰ ਮੈਕਸ ਭੇਜੋ, ਉਹਨਾਂ ਨੂੰ ਕੈਪੀਟਲ ਭੇਜੋ, ਉਹਨਾਂ ਨੂੰ ਪੀਜੀਆਈ ਭੇਜੋ। ਇਦਾਂ ਦੀ ਗਰਮੀ ਦੇ ਅੰਦਰ ਇੱਕ ਵਿਅਕਤੀ ਝੁਲਸਿਆ ਹੋਇਆ ਸਿਵਲ ਹਸਪਤਾਲ ਦੇ ਅੰਦਰ ਕਿੱਦਾਂ ਸਾਹ ਲੈ ਸਕਦਾ? ਤੁਸੀਂ ਬੜੇ ਵੱਡੇ ਪੱਤਰਕਾਰ ਹੋ, ਬੜਾ ਜ਼ਿੰਦਗੀ 'ਚ ਲੰਬੇ ਸਮੇਂ ਤੋਂ ਮਿਲਦੇ ਹੋ। ਕੀ ਮਖੌਲ ਬਣਾ ਕੇ ਰੱਖ ਦਿੱਤਾ ਭਗਵੰਤ ਮਾਨ ਨੇ? ਅਸੀਂ ਕੋਈ ਰਾਜਨੀਤੀ ਕਰਨ ਵਾਸਤੇ ਨਹੀਂ ਆਏ। ਇੱਥੇ ਕੌਣ ਮਿਲ ਰਿਹਾ? ਡੀਸੀ ਇੱਥੇ ਕੁਰਸੀ ਡਾਹ ਕੇ ਬੈਠੇ। ਡਿਪਟੀ ਕਮਿਸ਼ਨਰ ਦੀ ਰਿਸਪੌਂਸਿਬਿਲਟੀ ਬਣਦੀ ਹੈ। ਮੈਂ ਪੰਜਾਬ ਦੀ ਵਿਧਾਨ ਸਭਾ ਦਾ ਐਮਐਲਏ, ਮੇਰਾ ਗੁਆਂਢ ਏਰੀਆ ਹੈ, ਮੈਨੂੰ ਦਰਦ ਹੈ, ਅਸੀਂ ਆਏ ਹਾਂ।